ਮੁਰਦਾਬਾਦ, ਮੁਰਦਾਬਾਦ। ਡੀਸੀ ਮੈਡਮ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਰੈੱਡ ਕਰਾਸ ਫਿਰੋਜ਼ਪੁਰ ਮੁਰਦਾਬਾਦ। ਰੈੱਡ ਕਰਾਸ ਫਿਰੋਜ਼ਪੁਰ ਮੁਰਦਾਬਾਦ। ਰੈੱਡ ਕਰਾਸ ਫਿਰੋਜ਼ਪੁਰ ਮੁਰਦਾਬਾਦ। ਡੀਸੀ ਮੈਡਮ ਮੁਰਦਾਬਾਦ। ਮੁਰਦਾਬਾਦ। DC madam ਮੁਰਦਾਬਾਦ। DC madam ਮੁਰਦਾਬਾਦ। DC madam.
ਦੋਸਤੋ, ਤੁਸੀਂ ਦੇਖ ਰਹੇ ਹੋ ਰੀਅਲ ਨਿਊਜ਼ ਚੈਨਲ। ਇਸ ਵੇਲੇ ਮੌਜੂਦ ਹਾਂ ਅਸੀਂ ਕੋਟੀ ਸੇਗਾ ਰੋਡ ਦੇ ਉੱਪਰ, ਜਿਹੜੀਆਂ ਕਿ ਇਹ ਦੁਕਾਨਾਂ ਥਾਣਾ ਸਿਟੀ ਜੀਰਾ ਦੇ ਨਾਲ ਨੇ। ਆਹ ਸਾਰੀਆਂ ਦੁਕਾਨਾਂ ਦੀ ਲਾਈਨ ਦੇਖ ਰਹੇ ਆਪਾਂ ਤੇ ਪਰਲੇ ਪਾਸੇ ਅੰਦਰ ਨੂੰ ਦੁਕਾਨਾਂ ਜਾਂਦੀਆਂ। ਜਿਹੜਾ ਪਿੱਛੇ ਪਲਾਟ ਹੈ, ਇਹ ਪੁੱਡਾ ਵੱਲੋਂ ਲਿਆ ਗਿਆ। ਇਹ ਅਕਾਲੀ ਸਰਕਾਰ ਸੀ, ਉਸ ਮੌਕੇ ਜਿਹੜਾ ਕਿ ਇਹ ਦੁਕਾਨ ਪਲਾਟ ਜਿਹੜੇ ਆ ਕਚਹਿਰੀਆਂ ਨੂੰ ਢਾਹ ਕੇ ਤੇ ਪੁੱਡਾ ਨੂੰ ਦਿੱਤਾ ਗਿਆ ਸੀਗਾ। ਤੇ ਅੱਜ ਇਹ ਦੁਕਾਨਾਂ ਦੇ ਉੱਪਰ ਕੁਝ ਦਿਨ ਪਹਿਲਾਂ ਜਿਹੜੇ ਕਿ ਦੁਕਾਨਦਾਰ ਨੇ ਇਹ ਇੱਥੇ ਕਿਰਾਇਆ ਦੇ ਕੇ ਆਏ ਨੇ ਤੇ ਪੁੱਡਾ ਵੱਲੋਂ ਅੱਜ ਨੋਟਿਸ ਲਾਏ ਜਾ ਰਹੇ ਨੇ ਕਿ 2 ਦਿਨ ਦੇ ਵਿੱਚ ਇਹ ਦੁਕਾਨਾਂ ਜਿਹੜੀਆਂ ਖਾਲੀ ਕਰ ਦਿਓ, ਨਹੀਂ ਤੇ ਇਹ ਦੁਕਾਨਾਂ ਦੇ ਉੱਪਰ ਤਾਂ ਬੁਲਡੋਜ਼ਰ ਫੇਰਿਆ ਜਾਏਗਾ। ਦੁਕਾਨਦਾਰ ਇੱਥੇ ਰੋਸ ਦੇ ਵਿੱਚ ਨੇ, ਗੁੱਸੇ ਦੇ ਵਿੱਚ ਨੇ, ਕਿਉਂਕਿ ਇਹ ਵਿਧਾਇਕ ਨਰੇਸ਼ ਕਟਾਰੀਆ ਜਿਹੜੇ ਆ ਇਹਨਾਂ ਦੇ ਨਾਲ ਗਏ ਸੀਗੇ, ਜਿਨ੍ਹਾਂ ਵੱਲੋਂ ਇਹ ਜਾ ਕੇ ਉੱਥੇ ਡੀਸੀ ਮੈਡਮ ਨੂੰ ਅਪੀਲ ਕੀਤੀ ਗਈ ਕਿ ਇਹ ਦੁਕਾਨਦਾਰ ਨੇ, ਛੋਟੇ ਦੁਕਾਨਦਾਰ ਹੈ ਤੇ ਇਹਨਾਂ ਦੀ ਰੋਜੀ ਰੋਟੀ ਕਿਵੇਂ ਚੱਲੇਗੀ, ਪਰ ਵਿਸ਼ਵਾਸ ਦਵਾਇਆ ਗਿਆ ਸੀਗਾ ਕਿ ਇਹ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਹੋਏਗੀ। ਗੱਲਬਾਤ ਕਰਦੇ ਹਾਂ ਇੱਥੇ ਕਰਿਆਨਾ ਯੂਨੀਅਨ ਦੇ ਪ੍ਰਧਾਨ ਹੈ ਜਸਵਿੰਦਰ ਭਾਟੀਆ ਜੀ। ਭਾਟੀਆ ਸਾਹਿਬ, ਕੀ ਮਸਲਾ ਕੀ ਹੈਗਾ ਇਹ ਸਾਰਾ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅਸੀਂ 2003 ਦੇ ਵਿੱਚ ਰੈੱਡ ਕਰਾਸ ਦੀਆਂ ਦੁਕਾਨਾਂ ਆਪਸ਼ਨ ਤੇ ਲਈਆਂ ਸੀ ਜੀ। 2015 ਦੇ ਵਿੱਚ ਪੁੱਡਾ ਨੇ ਕੋਈ ਥਾਂ ਪਿੱਛੋਂ ਖਰੀਦ ਲਈ। ਪਹਿਲਾਂ ਅਸੀਂ ਮਾਲਕ ਆ, ਪੁੱਡਾ ਨੇ ਬਾਅਦ ਦੇ ਵਿੱਚ ਖਰੀਦੀ ਆ। ਹੁਣ ਸਾਨੂੰ ਕਹਿੰਦੇ ਜੀ ਤੁਸੀਂ ਦੁਕਾਨਾਂ ਖਾਲੀ ਕਰ ਦਿਓ। ਤੇ ਕਿਸੇ ਵੀ ਕੀਮਤ ਤੇ ਦੁਕਾਨਾਂ ਖਾਲੀ ਨਹੀਂ ਹੋਣਗੀਆਂ। ਸ਼ਹਿਰ ਦਾ ਸੰਘਰਸ਼ ਵਿੱਢਿਆ ਜਾਊਗਾ। ਪੰਜਾਬ ਲੈਵਲ ਤੇ ਵੀ ਹੋ ਸਕਦਾ ਵੀ ਸਾਨੂੰ ਜਾਣਾ ਪਵੇ, ਕਿਉਂਕਿ ਪੰਜਾਬ ਦੇ ਵੀ ਅਸੀਂ ਬੰਦੇ ਸਾਡੇ ਨਾਲ ਆ। ਇੱਕ ਸਾਡੇ ਭਾਈ ਸਾਹਿਬ ਆ ਵਾ, ਇਹ ਕਹਿੰਦੇ ਜੇ ਦੁਕਾਨ ਖਾਲੀ ਕਰਨੀ ਪਈ ਤੇ ਮੈਂ ਆਪਦੇ ਉੱਤੇ ਪੈਟਰੋਲ ਪਾ ਕੇ ਮਰ ਜਾਊਂਗਾ। ਤਿੰਨ ਬੰਦੇ ਸਾਡੇ ਪਹਿਲਾਂ ਮਰ ਗਏ ਆ ਇਸੇ ਚੱਕਰ ਦੇ ਵਿੱਚ।
ਦੇਖੋ ਜੀ, ਪਹਿਲਾਂ ਦੱਸਿਆ ਜਾ ਰਿਹਾ ਕਿ ਤਿੰਨ ਬੰਦੇ ਪਹਿਲਾਂ ਮਰ ਚੁੱਕੇ ਨੇ, ਪਰ ਅੱਜ ਇਹ ਜਿਹੜਾ ਸਾਈਕਲ ਪੈਂਚਰ ਦਾ ਕੰਮ ਕਰਦੇ ਨੇ, ਟਿਊਬਾਂ 'ਚ ਹਵਾ ਭਰ ਕੇ ਆਪਣੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਕਰਦੇ ਨੇ, 2-2, 4-4, 5-5 ਰੁਪਈਏ ਜਿਹੜਾ ਲੈ ਕੇ ਕੰਮ ਕਰਦੇ ਨੇ, ਆਪਦੀ ਜ਼ਿੰਦਗੀ ਦਾ ਜਿਹੜਾ ਗੁਜ਼ਰ ਬਸਰ ਆ ਉਹ ਕੀਤਾ ਜਾਂਦਾ, ਜਵਾਕਾਂ ਦੀ ਪੜ੍ਹਾਈ ਆ, ਪਰਿਵਾਰ ਦੇ ਵਿੱਚ ਹੋਰ ਵੀ ਕਿੰਨੇ ਜੀ ਆ, ਗੱਲਬਾਤ ਕਰਦੇ ਆ। ਵੀਰ ਜੀ, ਕੀ ਨਾਂ ਤੁਹਾਡਾ?
ਵਿਜੇ ਕੁਮਾਰ ਜੀ।
ਕਿੰਨੇ ਪਰਿਵਾਰ 'ਚ ਜੀ ਹੈ?
ਅਜੇ ਪੰਜ ਹੀ ਹੈ।
ਪੰਜ ਹੀ ਹੋ। ਛੋਟੇ ਬੱਚੇ ਵੀ ਹੈ?
ਨਹੀਂ, ਛੋਟੇ ਬੱਚੇ ਨਹੀਂ, ਬੜੇ ਹੀ ਹੈ।
ਤੇ ਆਹ ਬੋਤਲ ਫੜੀ ਹੈ ਪੈਟਰੋਲ ਦੀ, ਕਾਹਦੇ ਵਾਸਤੇ ਫੜੀ ਹੈ?
ਇਹ ਫੜੀ ਹੈ, ਜੇਕਰ ਸਾਨੂੰ ਨੋ ਕੋ ਨਾ ਨਿਆਂ ਮਿਲਿਆ, ਫਿਰ ਅਖੀਰਲਾ ਨਿਆਂ ਹੋਈ ਹੈ ਵੀ ਚੱਕ ਕੇ ਪਾ ਕੇ ਆਤਮ ਹੱਤਿਆ ਕਰ ਲਾਂਗੇ। ਇਹ ਦੁਕਾਨਾਂ ਬਾਰੇ, ਦੁਕਾਨਾਂ ਨਹੀਂ ਛੱਡ ਸਕਦੇ ਅਸੀਂ।
ਨਹੀਂ, ਆਤਮ ਹੱਤਿਆ ਕੋਈ ਹੱਲ ਹੈਗਾ ਕਿਸੇ ਚੀਜ਼ ਦਾ?
ਕੀ ਕਰੀਏ ਫਿਰ, ਅਖੀਰ ਹੈ, ਜਦੋਂ ਨਾ ਸਾਡਾ ਪੱਲੇ ਕੋਈ ਪਊਗਾ, ਫਿਰ ਕਰਾਂਗੇ ਕੀ?
ਰੇ ਚੰਗਾ ਫਿਰ।
ਕਿੰਨੇ ਸਾਲ ਹੋ ਗਏ ਕੰਮ ਕੀਤਿਆਂ ਨੂੰ?
ਸਾਨੂੰ ਇੱਥੇ 23 ਤੋਂ ਬੈਠੇ ਆ ਤਕਰੀਬਨ।
ਇਹਨਾਂ ਤੋਂ।
2023 ਤੋਂ ਬੈਠੇ ਸੀ। ਹਾਂ, 2003 ਤੋਂ ਬੈਠੇ ਆ।
2003 ਤੋਂ।
ਹਾਂ।
22 ਸਾਲ ਹੋ ਗਏ ਤੁਹਾਨੂੰ ਬੈਠੇ?
ਹਾਂਜੀ, ਹਾਂਜੀ, ਬੈਠੇ ਹਾਂ।
ਤੇ ਉਦੋਂ ਦੇ ਤੁਹਾਨੂੰ ਨੋਟਿਸ ਨਹੀਂ ਆਏ ਕਦੀ ਇਹ?
ਨਾ, ਕੋਈ ਬਸ ਇਹ ਜ਼ਬਾਨੀ ਆਣ ਕੇ ਕਹਿੰਦੇ ਰਹੇ ਜੀ, ਤੁਸੀਂ ਐ ਕਰੋ, ਆਹ ਕਰੋ। ਕਿਰਾਇਆ ਲੈ ਜਾਂਦੇ ਰਹੇ ਆ। ਹੁਣ ਆ ਕੇ ਕਿਰਾਇਆ ਬੰਦ ਕਰਤਾ ਸੀ, ਹੁਣ ਫਿਰ ਕਿਰਾਇਆ ਲੈ ਗਏ ਆ 3 ਮਹੀਨੇ ਦਾ, ਤੇ ਹੁਣ ਆਹ ਸਾਡੇ ਨਾਲ ਆਹ ਨੋਟਿਸ ਆ ਗਿਆ।
3 ਮਹੀਨੇ ਦਾ ਜਿਹੜਾ ਇਕੱਠਾ ਕਿਰਾਇਆ ਫੇਰ ਲਿਜਾਇਆ ਜਾ ਚੁੱਕਾ, ਜਿਹੜਾ ਕਿ ਪੁੱਡਾ ਵੱਲੋਂ ਇਹ ਡੀਸੀ ਮੈਡਮ ਦੇ ਜਾ ਕੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਾਇਆ ਤੁਸੀਂ ਇਹ?
ਹਾਂਜੀ, ਹਾਂਜੀ, ਸਾਰੇ ਪੈਸੇ ਜੀ।
ਆਹ ਕਾਹਦਾ, ਇਹ ਕੀ ਹੈ ਨੋਟਿਸ?
ਇਹ ਵੇਖੋ ਜੀ, ਇਹ ਸਾਨੂੰ ਡੀਸੀ ਮੈਡਮ ਨੇ ਕਿਹਾ ਤੁਸੀਂ ਕਿਰਾਇਆ ਦੇ ਜਾਓ, ਤੇ ਸਾਡੇ ਬੰਦਿਆਂ ਨੇ ਉੱਥੇ ਲੱਖ ਤੇ 1.25 ਲੱਖ ਰੁਪਇਆ ਇਕੱਠਾ ਕਰਕੇ ਆਪਦੇ ਕੋਲੋਂ ਤੇਲ ਬਾਲ ਕੇ ਸਾਰੇ ਦੁਕਾਨਦਾਰਾਂ ਦਾ ਪੈਸਾ ਜਿੰਨਾ ਵੀ ਕਿਰਾਇਆ ਦੇ ਕੇ ਆਏ, 2-2 ਮਹੀਨੇ ਦਾ ਪੈਂਡਿੰਗ ਜਿਹੜਾ ਹੜ੍ਹਾਂ ਕਰਕੇ ਨਹੀਂ ਆਏ। ਪਰ ਅੱਜ ਡੀਸੀ ਮੈਡਮ ਤੇ ਰੈੱਡ ਕਰਾਸ ਦੀ ਵੇਖੋ ਸ਼ਰਾਰਤ ਤੇ ਜਿੰਨੇ ਦੁਕਾਨਦਾਰ ਆ ਸਾਰਿਆਂ ਦੇ ਦੁਕਾਨਾਂ ਮੂਹਰੇ ਨੋਟਿਸ ਲਾਉਣ ਆ ਗਏ। ਅਸੀਂ ਉਹਨਾਂ ਨੂੰ ਕਿਹਾ ਕਿ ਭਾਈ ਇੱਥੇ ਨੋਟਿਸ ਨਾ ਲਾਓ, ਇਹ ਦੁਕਾਨਦਾਰ ਜਿਹੜੇ ਸਾਰੇ ਗਰੀਬ ਪਰਿਵਾਰਾਂ ਚੋਂ ਆ, ਕੋਈ ਸਾਈਕਲਾਂ ਦਾ ਕੰਮ ਕਰਦਾ, ਕੋਈ ਕਰਿਆਨੇ ਦਾ ਕੰਮ ਕਰਦਾ, ਕੋਈ ਕੱਪੜੇ ਦਾ, ਸਾਰਿਆਂ ਨੇ ਲੋਨ ਲਏ ਹੋਏ ਆ, ਲਿਮਟਾਂ ਚੱਲਦੀਆਂ ਪਈਆਂ। ਜੇ ਅਸੀਂ ਸੱਚਾਈ 'ਚ ਅੱਜ ਦੀ ਤਰੀਕ 'ਚ ਨੋਟ ਕਰ ਲਓ, ਕੱਲ੍ਹ ਨੂੰ ਜੇ ਇੱਕ ਦੁਕਾਨ ਤੇ ਵੀ ਬੁਲਡੋਜ਼ਰ ਜਾਂ ਦੁਕਾਨਦਾਰ ਨੇ ਕੋਈ ਖਾਲੀ ਕਰਨ ਦੀ ਸੋਚਦੇ ਆ ਤੇ ਅਸੀਂ ਕਰਾ ਲਾਂਗੇ, ਤੇ ਇੱਥੇ ਇੱਟ ਮੌਤ ਨਹੀਂ ਹੋਣੀ ਇਹ ਪੈਟਰੋਲ ਪੰਪ ਵਾਲੀ। ਇੱਥੇ 10 ਬੰਦੇ ਮਰਿਆਂ ਦੀਆਂ ਲਾਸ਼ਾਂ ਲੱਭਣਗੀਆਂ, ਜਿਹੜੀਆਂ ਇਹ ਸ਼ਹਿਰ 'ਚ ਇਹੋ ਜਿਹਾ ਕੰਮ ਨਹੀਂ ਹੋਇਆ ਹੋਊਗਾ ਕਿ 10 ਬੰਦੇ ਮਰਿਆਂ ਦੀਆਂ ਲਾਸ਼ਾਂ ਦੇ ਉੱਤੋਂ ਭਾਵੇਂ ਦੁਕਾਨਾਂ ਵਿਹਲੀਆਂ ਹੋ ਜਾਣ, ਉਦੋਂ ਪਹਿਲਾਂ ਦੁਕਾਨਾਂ ਕਦੀ ਵਿਹਲੀਆਂ ਨਹੀਂ ਹੋਣਗੀਆਂ।
ਰੈੱਡ ਕਰਾਸ ਮੁਰਦਾਬਾਦ!
ਰੈੱਡ ਕਰਾਸ ਮੁਰਦਾਬਾਦ!
ਇੱਕ ਪਾਸੇ ਜਿੱਥੇ ਕਿ ਹੜ੍ਹਾਂ ਦੇ ਨਾਲ ਕਿਸਾਨਾਂ ਨੂੰ ਮੁਸੀਬਤ ਝੱਲਣੀ ਪੈ ਰਹੀ ਹੈ, ਉਹਦੇ ਤਹਿਤ ਉਸੇ ਤਰ੍ਹਾਂ ਹੀ ਇੱਥੇ ਆ ਦੁਕਾਨਦਾਰ, ਛੋਟੇ ਦੁਕਾਨਦਾਰ ਨੇ ਜਿਨ੍ਹਾਂ ਨੂੰ ਇਹ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ। ਹੱਥ ਵਿੱਚ ਤੇਲ ਦੀ ਬੋਤਲ ਫੜੀ ਹੋਈ ਹੈ ਤੇ ਜੇ ਇੱਕ ਦਾਅਵਾ ਕੀਤਾ ਜਾ ਰਿਹਾ ਕਿ ਜੇ ਪੁੱਡਾ ਵਾਲੇ ਜਾਂ ਪ੍ਰਸ਼ਾਸਨ ਵੱਲੋਂ ਇੱਥੇ ਕੋਈ ਬੁਲਡੋਜ਼ਰ ਫੇਰਿਆ ਜਾਂਦਾ ਤੇ ਉਸ ਦੇ ਤਹਿਤ ਇੱਥੇ ਉਸ ਤੋਂ ਪਹਿਲਾਂ ਇਹਨਾਂ ਦੀਆਂ ਲਾਸ਼ਾਂ ਦੇ ਉੱਤੋਂ ਜਿਹੜਾ ਕਿ ਇੱਥੇ ਲੰਘਣਾ ਪਏਗਾ। ਤੇ ਇੱਥੇ ਇਹ ਜਿਹੜੀ ਤੁਸੀਂ ਇਹ ਮੰਗ ਪੱਤਰ ਲੈ ਕੇ ਗਏ ਸੀਗੇ, ਤੇ ਤੁਹਾਡੇ ਨਾਲ ਕੋਈ ਅਧਿਕਾਰੀ ਜਾਂ ਇਹ ਵਿਧਾਇਕ ਸਾਹਿਬ ਗਏ?
ਸਾਡੇ ਨਾਲ ਜੀ ਐਮਐਲਏ ਸਤਿਕਾਰਯੋਗ ਸ਼੍ਰੀ ਨਰੇਸ਼ ਕਟਾਰੀਆ ਜੀ ਗਏ ਆ, ਚਾਹ ਪਾਣੀ ਪਿਆ ਕੇ ਸਾਡੀ ਬੜੀ ਇੱਜ਼ਤ ਨਾਲ ਡੀਸੀ ਮੈਡਮ ਨੇ ਬੜੀ ਵਧੀਆ ਗੱਲ ਕੀਤੀ ਕਿ ਤੁਹਾਨੂੰ ਕੋਈ ਦਿੱਕਤ ਨਹੀਂ ਹੁੰਦੀ। ਮੈਂ ਤੁਹਾਡੀ ਜੀਰਾ ਸ਼ਹਿਰ ਚ ਅੱਜ ਮੀਟਿੰਗ ਕਰੂੰਗੀ, ਪਰ ਮੀਟਿੰਗ ਨਹੀਂ ਕੀਤੀ ਗਈ। ਪਰ ਅਸੀਂ ਕਿਰਾਏ ਬਾਰੇ ਪੁੱਛਿਆ, ਉਹਨਾਂ ਨੇ ਕਿਹਾ ਕਿਰਾਇਆ ਆਣ ਕੇ ਦੇ ਜਾਓ, ਹੜ੍ਹਾਂ ਕਰਕੇ ਆਇਆ ਨਹੀਂ ਜਾਂਦਾ। ਅਸੀਂ ਲੱਖ 1.25 ਲੱਖ ਰੁਪਇਆ ਇਕੱਠਾ ਕਰਕੇ ਆਪਦੇ ਆਪਦੇ ਦੁਕਾਨਦਾਰ ਸਾਨੂੰ ਲੈ ਕੇ ਕੋਲੋਂ ਤੇਲ ਬਾਲ ਕੇ ਗੱਡੀ ਤੇ ਜਾ ਕੇ ਸਾਰੇ ਪੈਸੇ ਜਮ੍ਹਾਂ ਦੇ ਕੇ ਆਏ ਆ। ਰਸੀਦਾਂ ਵੀ ਸਾਡੇ ਕੋਲ ਆ। ਇਹ ਜਿੰਨੇ ਦੁਕਾਨਦਾਰ ਆ ਸਾਡੇ ਗਰੀਬ ਪਰਿਵਾਰਾਂ ਦੇ ਆ। ਅਸੀਂ ਡੀਸੀ ਮੈਡਮ ਨੂੰ ਆਹਨੇ ਆ, ਚੰਗੇ ਕੰਮ ਕਰੋ ਜਿਹਦੇ ਨਾਲ ਰਿਟਾਇਰਮੈਂਟ ਹੋਣ ਤੋਂ ਬਾਅਦ ਦੁਨੀਆ ਤੁਹਾਨੂੰ ਅਸੀਸਾਂ ਦੇਵੇ। ਇਹੋ ਜਿਹੇ ਲੋਕਾਂ ਨੂੰ ਜਿਹੜੇ ਗਰੀਬ ਬੰਦੇ ਆ, ਜਿਨ੍ਹਾਂ ਲਿਮਟਾਂ ਚੱਕੀਆਂ, ਲੋਨ ਚੱਕੇ, ਫਾਈਨੈਂਸਾਂ ਚਲਾਈਆਂ, ਸਾਈਕਲਾਂ ਨੂੰ ਪੈਂਚਰ ਲਾਉਣ ਵਾਲੇ, ਕੱਪੜਾ ਵੇਚਣ ਵਾਲੇ, ਹੁਣ ਮਸਾਂ ਮਸਾਂ ਸਾਰੇ ਸਟੈਂਡ ਹੋਏ ਆ, ਪਰ ਸਟੈਂਡ ਪੂਰੇ ਵੀ ਨਹੀਂ ਹੋਏ। ਸਾਰਿਆਂ ਦੇ ਪਰਿਵਾਰ ਦੇ ਬੱਚੇ ਇੱਥੋਂ ਚੱਲਦੇ ਆ। ਤੇ ਪਰ ਅੱਜ ਜਿਹੜਾ ਆਹ ਕੰਮ ਕੀਤਾ ਡੀਸੀ ਮੈਡਮ ਨੇ, ਬਹੁਤ ਹੀ ਨਿੰਦਣਯੋਗ ਆ, ਜਿਹਦੀ ਸਾਰੇ ਸ਼ਹਿਰ 'ਚ ਇਹ ਨਾਲੇ ਦੂਸਰੀ ਬੇਨਤੀ ਤੁਹਾਡੀ ਵੀਡੀਓ ਜ਼ਰੀਏ ਕਹਿੰਦੇ ਆ ਕਿ ਸਾਰਾ ਸ਼ਹਿਰ ਸਾਡੇ ਨਾਲ ਆ, ਕੋਈ ਬੰਦਾ ਇਸ ਗਲਤ ਫਹਿਮੀ ਨਾ ਰਵੇ ਤੇ ਦੁਕਾਨਾਂ ਬੰਦ ਨਹੀਂ ਹੋਣਗੀਆਂ। ਸਾਰਾ ਸ਼ਹਿਰ ਜਿੰਨੇ ਦੇਰ ਵਾਸਤੇ ਕਹੋ, ਓਨੇ ਦੇਰ ਵਾਸਤੇ ਹੀ ਬੰਦ ਕਰਾਉਣ ਵਾਸਤੇ ਬੈਠੇ ਆ। ਜੇ ਸਾਡੀ ਕੋਈ ਕੱਲ੍ਹ ਨੂੰ ਇਹਨਾਂ ਨੇ ਸਾਡੇ ਨਾਲ ਕੋਈ ਗਲਤ ਕੰਮ ਕੀਤਾ।
ਛਾਬੜਾ ਜੀ, ਤੁਸੀਂ ਵੀ ਇੱਥੇ ਸਾਹਮਣੇ ਦੁਕਾਨ ਕਰਦੇ ਹੋ, ਕਿਵੇਂ ਲੱਗ ਰਿਹਾ ਤੁਹਾਨੂੰ, ਇਹ ਫੈਸਲਾ ਸਹੀ ਹੈ ਸਰਕਾਰ ਦਾ ਜਾਂ?
ਬਹੁਤ ਗਲਤ ਫੈਸਲਾ ਹੈ ਜੀ। ਕੋਈ ਵੀ ਮਤਲਬ ਬੇਇਨਸਾਫੀ ਦੀ ਗੱਲ ਹੁੰਦੀ ਹੈ, ਉਹ ਦੁਕਾਨਦਾਰਾਂ ਤੇ ਹੁੰਦੀ ਹੈ।
ਕੋਈ ਵੀ ਪੰਜਾ ਚੱਲਦਾ, ਦੁਕਾਨਦਾਰਾਂ ਤੇ ਚੱਲਦਾ ਹੈ। ਤੁਸੀਂ ਹਮੇਸ਼ਾ ਦੇਖੋਗੇ ਕੋਈ ਵੀ ਨੁਕਸਾਨ ਹੋਵੇ, ਕਿਉਂਕਿ ਦੁਕਾਨਦਾਰ ਇਹ ਕਹਿੰਦੇ ਬੋਲਦੇ, ਪਰ ਦੁਕਾਨਦਾਰ ਸਾਰਾ ਸ਼ਹਿਰ ਇਕੱਠਾ ਹੈ। ਇਹ ਭੁੱਲ ਜਾਣ ਕਿ ਵੀ ਆ ਜਿੰਨੀਆਂ ਦੁਕਾਨਾਂ ਇਕੱਠੀਆਂ, ਸਾਰਾ ਸ਼ਹਿਰ ਨਾਲ ਹੈ। ਕੋਈ ਜ਼ਰੂਰਤ ਪਏਗੀ ਤੇ ਸਭ ਪਹਿਲ ਦੇ ਆਧਾਰ ਤੇ ਬੰਦ ਵੀ ਹੋਏਗਾ ਤੇ ਵਿਰੋਧ ਵੀ ਕਰਾਂਗੇ ਅਸੀਂ।
ਸਾਰਾ ਸ਼ਹਿਰ ਇਕਜੁੱਟ ਹੈ, ਵਿਰੋਧ ਕਰੇਗਾ, ਲਾਸ਼ਾਂ ਦੇ ਉੱਪਰੋਂ ਲੰਘਣਾ ਪਏਗਾ। ਇਹ ਦੁਕਾਨਦਾਰ ਆ ਜਿਹੜੇ, ਇਹਨਾਂ ਦਾ ਕਹਿਣਾ ਇਹ ਗੱਲ ਕਿ ਇਹ ਸਾਨੂੰ ਇਨਸਾਫ ਨਹੀਂ ਮਿਲਦਾ, ਕਿਉਂਕਿ ਵਿਧਾਇਕ ਨਰੇਸ਼ ਕਟਾਰੀਆ ਨੂੰ ਨਾਲ ਲੈ ਕੇ ਗਏ, ਡੀਸੀ ਮੈਡਮ ਨੇ ਪੂਰੀ ਗੱਲ ਸੁਣੀ ਤੇ ਇਹਨਾਂ ਨੂੰ ਚਾਹ ਪਾਣੀ ਵੀ ਪਿਆਇਆ ਤੇ ਵਿਸ਼ਵਾਸ ਦਿਵਾਇਆ ਕਿ ਤੁਹਾਡੀਆਂ ਦੁਕਾਨਾਂ ਤੇ ਕਿਸੇ ਤਰ੍ਹਾਂ ਦਾ ਕੋਈ ਬੁਲਡੋਜ਼ਰ ਨਹੀਂ ਚੱਲੇਗਾ, ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਕਾਰਵਾਈ ਨਹੀਂ ਕੀਤੀ ਜਾਵੇਗੀ ਜਿਹਦੇ ਨਾਲ ਇਹਨਾਂ ਦੁਕਾਨਦਾਰਾਂ ਦਾ ਕੋਈ ਨੁਕਸਾਨ ਹੋਵੇ। ਪਰ ਅੱਜ ਜਿਹੜੇ ਆਈ ਨੋਟਿਸ ਭੇਜਿਆ ਗਿਆ ਰੈੱਡ ਕਰਾਸ ਵੱਲੋਂ, ਦਫ਼ਤਰ ਜ਼ਿਲ੍ਹਾ ਰੈੱਡ ਕਰਾਸ ਸ਼ਾਖਾ ਫਿਰੋਜ਼ਪੁਰ ਵੱਲੋਂ ਜਿਹੜਾ ਕਿ ਇਹ ਨੋਟਿਸ ਭੇਜਿਆ ਗਿਆ ਅਲੱਗ-ਅਲੱਗ ਦੁਕਾਨਾਂ ਦੇ ਉੱਪਰ ਲਗਾਉਣ ਵਾਸਤੇ, ਤੇ ਇਹਨਾਂ ਨੂੰ 2 ਦਿਨ ਦਾ ਸਮਾਂ ਦਿੱਤਾ ਜਾ ਰਿਹਾ ਕਿ ਇਹ ਦੁਕਾਨਾਂ ਢਾਈਆਂ ਜਾਣਗੀਆਂ। ਪਰ ਇਸ ਦਾ ਸੰਘਰਸ਼ ਖਮਿਆਜਾ ਜਿਹੜਾ ਇਹ ਨਾਅਰੇਬਾਜ਼ੀ ਤੁਸੀਂ ਦੇਖ ਸਕਦੇ ਹੋ ਕਿ ਇਹ ਕਿਸ ਤਰ੍ਹਾਂ ਇਹਨਾਂ ਨੂੰ ਭੁਗਤਣਾ ਪਵੇਗਾ। ਇਹ ਪ੍ਰਸ਼ਾਸਨ ਨੂੰ ਇਹਦਾ ਜਿਹੜਾ ਖਮਿਆਜਾ ਬਹੁਤ ਜ਼ਿਆਦਾ ਭਾਰੀ ਭੁਗਤਣਾ ਪਏਗਾ। ਦੁਕਾਨਾਂ ਵਾਲਿਆਂ ਦੀ ਹਮਾਇਤ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿਹੜੀ ਆ, ਉਹ ਵੀ ਉਤਰੀ ਆ। ਉਹ ਇਹਨਾਂ ਨੂੰ ਕੀ ਗੱਲ ਕਰਨੀ ਚਾਹੀਦੀ ਹੈ? ਇਹ ਜਿਹੜੇ ਅੱਜ ਦੁਕਾਨਾਂ ਵਾਲਿਆਂ ਨੂੰ ਨੋਟਿਸ ਕੱਢੇ ਗਏ ਨੇ, ਕੀ ਲੱਗਦਾ ਤੁਹਾਨੂੰ ਇਹ ਚੀਜ਼?
ਨਹੀਂ ਜੀ, ਇਹ ਜਿਹੜਾ ਨਾ ਦੁਕਾਨਦਾਰ ਤਾਂ ਬਹੁਤ ਲੰਮੇ ਸਮੇਂ ਤੋਂ ਦੁਕਾਨਾਂ ਤੇ ਕਾਬਜ਼ ਆ, ਇਹਨਾਂ ਨੇ ਪੈਸੇ ਵੀ ਭਰੇ ਆ। ਸਰਕਾਰਾਂ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ, ਕਿਰਾਇਆ ਹਰ ਮਹੀਨੇ ਦੇ ਕੇ ਆਉਂਦੇ ਆ ਸਾਰੇ। ਤੇ ਅੱਜ ਇਹਨਾਂ ਪੁੱਡਾਂ ਵਾਲਿਆਂ ਨੇ ਜਿਹੜਾ ਡੀਸੀ ਮੈਡਮ ਨੇ ਇਹਨਾਂ ਨੂੰ ਜਿਹੜੇ ਨੋਟਿਸ ਜਾਰੀ ਕਰਤੇ। ਅਸੀਂ ਤਕਰੀਬਨ ਇੱਥੇ ਬੈਠੇ ਹੀ ਸੀਗੇ, ਉਹ ਨੋਟਿਸ ਲਾ ਕੇ ਗਏ ਆ ਵੀ 2 ਦਿਨਾਂ ਦੇ ਵਿੱਚ ਦੁਕਾਨਾਂ ਖਾਲੀ ਕਰੋ। ਦੁਕਾਨਦਾਰ ਇਹ ਬਾਹਲੇ ਜਿਹੜੇ ਨਾ ਵੱਡੇ ਦੁਕਾਨਦਾਰ ਨਹੀਂ, ਛੋਟੇ ਦੁਕਾਨਦਾਰ ਆ, ਤੇ ਰੂਲ ਦੇ ਮੁਤਾਬਕ ਜਿਹੜੇ ਇਹਨਾਂ ਦਾ ਹੱਕ ਬਣਦਾ, ਇਹਨਾਂ ਦੇ ਉੱਤੇ ਇਹ ਵਧੀਕੀ ਨਹੀਂ ਕਰਨੀ ਚਾਹੀਦੀ ਸਾਨੂੰ। ਅਸੀਂ ਆਪਣੇ ਐਮਐਲਏ ਸਾਹਿਬ ਨਰੇਸ਼ ਕਟਾਰੀਆ ਜੀ ਨੂੰ ਬੇਨਤੀ ਕਰਕੇ ਆਏ ਆ ਕਿ ਇਹਨਾਂ ਦੀ ਫਰਿਆਦ ਸੁਣੋ, ਜਿੰਨਾ ਚਿਰ ਤੱਕਰ ਵੀ ਇਹ ਦੁਕਾਨਦਾਰਾਂ ਦੇ ਨਾਲ ਰਾਬਤਾ ਕਾਇਮ ਕਰਕੇ ਤੇ ਇਹਨਾਂ ਦਾ ਜਿਹੜਾ ਮਸਲਾ ਹੱਲ ਕਰਵਾਇਆ ਜਾਵੇ। ਇਹ ਇਹਨਾਂ ਦੀ ਰੋਜੀ ਰੋਟੀ ਆ, ਰੋਜੀ ਰੋਟੀ ਨਾ ਖੋਹੀ ਜਾਵੇ।
ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਰੋਜੀ ਰੋਟੀ ਨਾ ਖੋਹੀ ਜਾਵੇ, ਤੇ ਇਹ ਜਿਹੜੇ ਛੋਟੇ ਦੁਕਾਨਦਾਰ ਨੇ ਤੇ ਇੱਕ ਤੇਲ ਦੀਆਂ ਬੋਤਲਾਂ ਹੱਥ 'ਚ ਫੜੀਆਂ ਹੋਈਆਂ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜੇ ਸਾਡੀ ਦੁਕਾਨ ਤੇ ਬੁਲਡੋਜ਼ਰ ਫਿਰਦਾ ਤੇ ਸਾਡੀਆਂ ਲਾਸ਼ਾਂ ਤੋਂ ਲੰਘਣਾ ਪਏਗਾ। ਕੀ ਕਹਿਣਾ ਚਾਹੋਗੇ ਇਸ ਬਾਰੇ?
ਵੇਖੋ ਜੀ, ਜਦੋਂ ਜੇ ਅਗਲੇ ਦੀ ਰੋਟੀ ਖੁੱਸ ਗਈ ਜਿਹੜੀ ਆ, ਅਗਲਾ ਕਮਾਇਆ, ਫਿਰ ਅਗਲਾ ਇਹੋ ਹੁੰਦਾ ਆਤਮ ਹੱਤਿਆ ਕਰਨ ਲਈ ਮਜਬੂਰ ਹੁੰਦਾ। ਸਰਕਾਰ ਨੂੰ ਚਾਹੀਦਾ, ਪੰਜਾਬ ਗਵਰਨਮੈਂਟ ਨੂੰ ਵੀ ਇਹਨਾਂ ਦੀ ਜਿਹੜੀ ਆ ਨਾ ਇਹ ਮਸਲਾ ਇਹ ਹੱਲ ਕਰਨਾ ਚਾਹੀਦਾ।
ਪਾਸੇ ਤਾਂ ਪ੍ਰਧਾਨ ਜੀ, ਇੱਕ ਪਾਸੇ ਤਾਂ ਹੜ੍ਹਾਂ ਦੇ ਨਾਲ ਕਿਸਾਨ ਮਰ ਰਹੇ ਨੇ, ਅੱਜ ਆ ਛੋਟੇ ਦੁਕਾਨਦਾਰ ਜਿਹੜੇ ਹੜ੍ਹਾਂ 'ਚ ਵੀ ਸਹਾਇਤਾ ਕਰ ਰਹੇ ਨੇ, ਮਦਦ ਕਰ ਰਹੇ ਨੇ, ਭਾਵੇਂ ਆਪਦੀ ਪੈਸੇ ਦੇ ਵਿੱਚੋਂ ਦਸਵੰਧ ਕੱਢ ਕੇ ਉੱਥੇ ਭੇਜ ਰਹੇ ਨੇ ਸੇਵਾ 'ਚ।
ਪਰ ਅੱਜ ਇਹਨਾਂ ਤੇ ਵੀ ਬੁਲਡੋਜ਼ਰ ਫਿਰੇਗਾ ਤੇ ਕੀ ਕਰੋਗੇ ਹੁਣ?
ਵੇਖੋ ਜੀ, ਇਹਨਾਂ ਦੁਕਾਨਦਾਰਾਂ ਨੇ ਪਹਿਲਾਂ ਵੀ ਜੇ ਦਿੱਲੀ ਦਾ ਕਿਸਾਨੀ ਅੰਦੋਲਨ ਚੱਲਿਆ, ਇਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਇੱਥੋਂ ਇਹ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਸਮਾਨ ਉੱਥੇ ਦਿੱਲੀ ਦੇ ਕਿਸਾਨੀ ਅੰਦੋਲਨ ਦੇ ਵਿੱਚ ਭੇਜਦੇ ਰਹੇ ਹੜ੍ਹ ਪੀੜਤਾਂ ਨੂੰ। ਹੁਣ ਹੜ੍ਹ ਪੀੜਤਾਂ ਦੇ ਰਿਹਾ, ਇਹ ਇਕੱਠਾ ਕਰਕੇ ਬਹੁਤ ਵੱਡੀ ਤਾਦਾਦ ਦੇ ਵਿੱਚ ਪੈਸਾ ਇਕੱਠਾ ਕਰਕੇ ਸਮੱਗਰੀ ਭੇਜ ਰਹੇ ਆ। ਜੀਰੇ ਸ਼ਹਿਰ ਦੇ ਵਿੱਚੋਂ ਮੇਰੇ ਖਿਆਲ ਬਹੁਤ ਜ਼ਿਆਦਾ ਪੈਸਾ ਇਕੱਠਾ ਕਰਕੇ ਦੁਕਾਨਦਾਰ ਜਿਹੜੇ ਆ ਉਹ ਹੜ੍ਹ ਪੀੜਤਾਂ ਦੀ, ਵੀਰਾਂ ਦੀ ਮਦਦ ਕਰ ਰਹੇ।
ਜਿਵੇਂ ਕਿ ਹੜ੍ਹ ਪੀੜਤਾਂ ਦੀ ਮਦਦ ਵੀ ਕੀਤੀ ਜਾ ਰਹੀ ਹੈ ਇਹਨਾਂ ਦੁਕਾਨਦਾਰਾਂ ਵੱਲੋਂ। ਵਿਧਾਇਕ ਇੱਥੇ ਪਹੁੰਚੇ ਨੇ, ਕੋਈ ਮੀਟਿੰਗ ਦੇ ਰੁਝੇਵਿਆਂ ਕਰਕੇ ਨਹੀਂ ਪਹੁੰਚ ਰਹੇਗੇ, ਕੁਝ ਹੀ ਦੇਰ 'ਚ ਇੱਥੇ ਆਣਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਹ ਅੱਜ ਪੁੱਡਾ ਵੱਲੋਂ ਇਹਨਾਂ ਦੀਆਂ ਦੁਕਾਨਾਂ ਤੇ ਨੋਟਿਸ ਲਗਾਏ ਜਾ ਰਹੇ ਆ, ਕੀ ਕਾਰਨ ਹੈ? ਤੁਸੀਂ ਲੈ ਕੇ ਗਏ ਸੀ, ਇਹਨਾਂ ਨੂੰ ਵਿਸ਼ਵਾਸ ਦਿਵਾਇਆ ਸੀ ਕਿ ਇਹਨਾਂ ਦੀਆਂ ਦੁਕਾਨਾਂ ਸਹੀ ਸਲਾਮਤ ਰਹਿਣਗੀਆਂ, ਪਰ ਫਿਰ ਭੇਜੇ ਗਏ ਨੋਟਿਸ, ਕੀ ਕਹਿਣਾ ਚਾਹੁੰਦੇ ਹੋ?
ਇਹ ਗਲਾਡਾ ਵੱਲੋਂ ਆ ਜੋ ਇਹਨਾਂ ਨੂੰ ਨੋਟਿਸ ਲਾਏ ਗਏ ਆ ਦੁਕਾਨਾਂ ਤੇ। ਇਸ ਤਰ੍ਹਾਂ ਸੀ, ਮੈਂ ਪਿੱਛੇ ਜਿਹੇ ਲੈ ਕੇ ਗਿਆ ਸੀਗਾ ਜਦੋਂ, ਉਦੋਂ ਵੀ ਇਹ ਕਹਾਣੀ ਚੱਲੀ ਸੀ ਤਾਂ ਮੈਂ ਗੱਲ ਉੱਠੀ ਸੀ, ਸਾਰੇ ਦੁਕਾਨਦਾਰ ਅਸੀਂ ਡੀਸੀ ਸਾਹਿਬ ਨੂੰ ਮਿਲੇ। ਮੈਂ ਕਿਹਾ ਵੀ ਜੇ ਕੋਈ ਵੀ ਗੱਲ ਆਉਂਦੀ ਆ ਤਾਂ ਤੁਸੀਂ ਸਾਡੇ ਨੋਟਿਸ 'ਚ ਲਿਆਉਣੀ ਆ, ਤੇ ਉਸ ਤੋਂ ਬਾਅਦ ਅਸੀਂ ਕੋਈ ਨਾ ਕੋਈ ਇਹਦਾ ਹੱਲ ਕੱਢਾਂਗੇ। ਸਾਰੇ ਜਣੇ ਬਹਿ ਕੇ ਸਲਾਹ ਨਾਲ ਹੀ ਗੱਲ। ਉਸ ਟਾਈਮ ਡੀਸੀ ਮੈਡਮ ਨੇ ਵੀ ਸਾਨੂੰ ਯਕੀਨ ਦਿਵਾਤਾ ਤੇ ਅਸੀਂ ਇਹਨਾਂ ਨੂੰ ਦਿਵਾਤਾ। ਹੁਣ ਵੀ ਇਹ ਗੱਲ ਆ ਵੀ ਇਸ ਤਰ੍ਹਾਂ ਮੈਂ ਇਹ ਨਾ ਮੈਂ ਕੰਮ ਹੋਣ ਦੇਣਾ। ਵਾਹਿਗੁਰੂ ਦੀ ਕਿਰਪਾ ਨਾਲ ਪਹਿਲੀ ਤਾਂ ਗੱਲ ਆ ਵੀ ਇੱਥੇ ਵੇਖ ਲਓ ਕੰਮ ਕਿੰਨਾ ਕੁ ਰਹਿ ਗਿਆ। ਅੱਜ ਇਹਨਾਂ ਦੀਆਂ ਦੁਕਾਨਾਂ ਖਾਲੀ ਕਰਾਤੀਆਂ, ਗਾਂਹ ਕਿਤੇ ਦੁਕਾਨਾਂ ਸ਼ਹਿਰ 'ਚ ਕਿਤੇ ਹੈ ਹੀ ਨਹੀਂ, ਉਹ ਜਗ੍ਹਾ ਹੀ ਹੈ ਨਹੀਂ ਦੁਕਾਨਾਂ ਵਾਲੀਆਂ। ਤੇ ਬਾਹਰ ਜਾ ਕੇ ਤੇ ਕੰਮ ਤਾਂ ਪਹਿਲਾਂ ਰੋਟੀ ਜੋਗਾ ਹੀ, ਇੱਥੇ ਸਿਰਫ ਰੋਟੀ ਦਾ ਗੁਜ਼ਾਰਾ ਹੀ ਹੁੰਦਾ। ਕਚਹਿਰੀ ਬਾਹਰ ਜਾਣ ਦੇ ਵਿੱਚ ਇਹਨਾਂ ਦਾ ਕਾਰੋਬਾਰ ਸਾਰਿਆਂ ਦਾ ਠੱਪ ਹੋਇਆ ਪਿਆ। ਉਸ ਟਾਈਮ ਚਲੋ ਬਣਦੇ ਸੀ, ਇਹ ਨਹੀਂ ਗੱਲ, ਚੰਗਾ ਵਧੀਆ ਕੰਮ ਸੀਗਾ। ਜਦੋਂ ਕਚਹਿਰੀ ਬਾਹਰ ਚਲੀ ਗਈ, ਉਸ ਤੋਂ ਬਾਅਦ ਇਹਨਾਂ ਦਾ ਕਾਰੋਬਾਰ ਬਿਲਕੁਲ ਹੀ ਖਤਮ ਹੋ ਗਿਆ ਜੀ। ਆਪਦਾ ਰੋਟੀ ਜੋਗਾ ਹੀ ਕਰਦੇ ਆ। ਤੇ ਹੁਣ ਆ ਜਿਹੜਾ ਇੱਕ ਨਵਾਂ ਕੰਮ ਸ਼ੁਰੂ ਹੋ ਗਿਆ ਵਾ, ਗਲਾਡਾ ਨੇ ਉੱਥੋਂ ਨੋਟਿਸ ਲਵਾਤੇ ਆ। ਹੁਣ ਮੈਂ ਐਸਡੀਐਮ ਸਾਹਿਬ ਨਾਲ ਵੀ ਕਰਦਾ ਗੱਲ ਜਾ ਕੇ, ਤੇ ਮੁੜ ਕੇ ਡੀਸੀ ਸਾਹਿਬ ਨਾਲ ਮਿਲ ਕੇ ਗਲਾਡਾ ਵਾਲਿਆਂ ਨਾਲ ਵੀ ਕਰਾਂਗੇ। ਇਹ ਜੋ ਐਗਰੀਮੈਂਟ ਕੀਤਾ ਤੁਸੀਂ, ਉਸੇ ਬਿਹਾਫ ਤੇ ਇਹ ਤੁਰੇ ਆਉਂਦੇ ਆ। ਕੋਈ ਉਸ ਤੋਂ ਬਾਅਦ ਜਿਵੇਂ ਤੁਸੀਂ ਉਹਨਾਂ ਨੂੰ ਕਿਹਾ ਵੀ ਇੰਨਾ ਇੰਨਾ ਐਡਵਾਂਸ ਲਵਾਂਗੇ, ਇੰਨਾ ਕਿਰਾਇਆ ਚੱਲੂਗਾ, ਉਸੇ ਤਰ੍ਹਾਂ ਦੇਈ ਜਾਂਦੇ ਆ। ਤੇ ਹੁਣ ਇਹਨਾਂ ਨੂੰ ਵਿਚਾਰਿਆਂ ਨੂੰ ਕਾਹਨੂੰ ਤੰਗ ਕੀਤਾ ਜਾਂਦਾ? ਤੇ ਮੈਂ ਇਹਨਾਂ ਦੀ ਨਾਲ ਖੜਾ ਵਾਂ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੂੰਗਾ। ਜਿੱਥੇ ਕਹਿਣਗੇ ਮੈਂ ਨਾਲ ਜਾਣ ਨੂੰ ਤਿਆਰ ਹਾਂ, ਜੋ ਕਹਿਣਗੇ ਮੈਂ ਉਵੇਂ ਕਰਨ ਨੂੰ ਤਿਆਰ।
ਅੱਜ ਤੁਹਾਡੀ ਮੈਡਮ ਨਾਲ ਗੱਲ ਹੋਈ, ਹੁਣ ਕੀ ਵਿਸ਼ਵਾਸ?
ਉਹਨਾਂ ਨੇ ਆਖਿਆ ਵੀ ਇਹ ਮੇਰੇ ਨਹੀਂ ਵੱਸ ਦੀ ਗੱਲ, ਇਹ ਗਲਾਡਾ ਨੇ ਨੋਟਿਸ ਲਵਾਏ ਆ, ਉਹ ਉਹਨਾਂ ਨਾਲ ਤੁਸੀਂ ਗੱਲ ਕਰ ਲਓ। ਮੈਂ ਉਹਨਾਂ ਨਾਲ ਵੀ ਕਰਦਾ ਵਾਂ, ਕੋਈ ਗੱਲ ਨਹੀਂ।
ਮੈਂ ਜਿੱਥੋਂ ਵੀ ਜਾਣਾ ਪਿਆ, ਮੈਂ ਇਹਨਾਂ ਦੀ ਖਾਤਰ ਜਾਊਂਗਾ। ਇਨਸਾਨ ਵੋਟਾਂ ਪਾਉਂਦਾ ਵਾ, ਉਹ ਇਸ ਕਰਕੇ ਹੀ ਪਾਉਂਦਾ ਨਾ ਵੀ ਕੱਲ ਨੂੰ ਕੋਈ ਦੁੱਖ ਤਕਲੀਫ ਆਵੇ, ਅਸੀਂ ਆਪਦੇ ਐਮਐਲਏ ਕੋਲੇ ਜਾਵਾਂਗੇ। ਉਦੋਂ ਥੱਲੇ ਕੋਈ ਐਮਸੀ ਦੀਆਂ ਬਣਾਉਂਦਾ, ਐਮਸੀ ਬਣਾਉਂਦਾ, ਉਹ ਇਸੇ ਕਰਕੇ ਬਣਾਉਂਦਾ ਵੀ ਸਾਨੂੰ ਕੋਈ ਵੀ ਕੋਈ ਦੁੱਖ ਤਕਲੀਫ ਆਈ ਤੇ ਅਸੀਂ ਐਮਸੀ ਕੋਲ ਜਾਵਾਂਗੇ। ਐਮਸੀ ਤੋਂ ਉੱਤੇ ਅਗਾਂਹ ਅਗਲਾ ਨਹੀਂ ਕੋਈ, ਚਲੋ ਉਹਦੇ ਗੱਲ ਦੀ ਵਾਸ ਦੀ ਗੱਲ, ਉਹ ਕਹਿੰਦਾ ਐਮਐਲਏ ਕੋਲੇ ਜਾਵਾਂਗੇ। ਹੁਣ ਇਹਨਾਂ ਨੇ ਇਸੇ ਕਰਕੇ ਮੈਨੂੰ ਵੋਟਾਂ ਪਾ ਕੇ ਬਣਾਇਆ ਨਾ ਐਮਐਲਏ, ਇਹ ਇਹਨਾਂ ਦੇ ਕਦੋਂ ਵੀ ਕੋਈ ਦੁੱਖ, ਮੇਰਾ ਵੀ ਫਰਜ਼ ਬਣਦਾ, ਜੇ ਇਹਨਾਂ ਨੇ ਮੈਨੂੰ ਮਾਣ ਸਤਿਕਾਰ ਬਖਸ਼ਿਆ ਵਾ, ਮੇਰਾ ਵੀ ਫਰਜ਼ ਆ ਵੀ ਮੈਂ ਇਹਨਾਂ ਦੀਆਂ ਦੁੱਖ ਤਕਲੀਫਾਂ ਦੂਰ ਕਰਾਂ। ਹੁਣ ਮੈਂ ਇਹਨਾਂ ਦੇ ਇੱਕ ਵਾਰੀ ਚੱਲਿਆ ਨਾਲ ਤੇ ਉਸ ਤੋਂ ਬਾਅਦ ਫਿਰ ਅਗਲੀ ਸਟੈਪ ਜਿਹੜਾ ਵੀ ਹੋਊਗਾ, ਮੈਂ ਇਹਨਾਂ ਨੂੰ ਆਣ ਕੇ ਦੱਸੂਗਾ, ਫਿਰ ਉਸ ਹਿਸਾਬ ਨਾਲ ਕਰਾਂਗੇ।
ਇਹ ਸੀ ਸਾਡੇ ਨਾਲ ਵਿਧਾਇਕ ਨਰੇਸ਼ ਕਟਾਰੀਆ, ਜਿਨ੍ਹਾਂ ਵੱਲੋਂ ਦੱਸਿਆ ਜਾ ਰਿਹਾ ਕਿ ਹਰ ਹਾਲਤ ਦੇ ਵਿੱਚ ਇਹਨਾਂ ਦੇ ਜਿਹੜੇ ਹੱਕ ਹੈ, ਇਹਨਾਂ ਨੂੰ ਲੈ ਕੇ ਦਿੱਤੇ ਜਾਣਗੇ ਤੇ ਜਿੱਥੇ ਵੀ ਇਹ ਕਹਿਣਗੇ, ਉਹਨਾਂ ਦੇ ਨਾਲ, ਦੁਕਾਨਦਾਰਾਂ ਦੇ ਨਾਲ ਮੈਂ ਹਰ ਹਾਲਤ ਦੇ ਵਿੱਚ ਖੜਾਂਗਾ ਤੇ ਹਰ ਇੱਕ ਇਹਨਾਂ ਨੂੰ ਇਨਸਾਫ ਲੈ ਕੇ ਦੇਵਾਂਗਾ। ਦੀਪਕ ਭਾਰਗਵ, ਸਪੋਕਸਮੈਨ, ਜੀਰਾ।